ਕੱਲ ਪ੍ਰਕਾਸ਼ ਪੂਰਬ ਬੜੀ ਧੂਮਧਾਮ ਨਾਲ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਜਾਣਾ। ਪੂਰੇ ਹਰਮੰਦਰ ਸਾਹਿਬ ਦੇ ਵਿੱਚ ਜੇਕਰ ਗੱਲ ਕਰ ਲਈਏ, ਜੋ ਸਜਾਵਟ ਹੋਣੀ ਹੈ ਉਸ ਦੇ ਫੁੱਲਾਂ ਦੀ ਕੋਈ ਗਿਣਤੀ ਨਹੀਂ ਕਿ ਕਿੰਨੇ ਕੁ ਫੁੱਲ ਉੱਥੇ ਲੱਗ ਸਕਦੇ ਨੇ।
ਇਹ ਇਕੱਲਾ ਇੰਡੀਆ ਦਾ ਫੁੱਲ ਨਹੀਂ ਹੈਗਾ, ਬਹੁਤ ਕੰਟਰੀਆਂ ਤੋਂ ਫੁੱਲ ਆ ਰਹੇ ਜਿਹੜੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਲੱਗ ਰਹੇ।
ਸਿੱਖੀ ਤੋਂ ਵਾਂਝੇ ਰਹਿ ਗਏ ਨੇ, ਵਿਛੜਦੇ ਜਾ ਰਹੇ ਨੇ, ਉਹਨਾਂ ਲਈ, ਨੌਜਵਾਨਾਂ ਲਈ ਕੋਈ ਖਾਸ ਸੁਨੇਹਾ?
ਨਸ਼ਿਆਂ ਦਾ ਕੋਹੜ ਜਿਹੜਾ ਹੈਗਾ ਸਾਡੇ, ਉਹਨੂੰ ਆਪਾਂ ਛੱਡੀਏ ਤੇ ਜਿੰਨਾ ਗੁਰੂ ਸਾਹਿਬ ਦੇ ਬਾਣੀ ਪੜ੍ਹੀਏ, ਬਾਣੇ ਵਾਲੇ ਬਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕੱਲ ਪ੍ਰਕਾਸ਼ ਪੂਰਬ ਬੜੀ ਧੂਮਧਾਮ ਨਾਲ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਜਾਣਾ। ਸੋ ਉਸ ਨੂੰ ਲੈ ਕੇ ਹੁਣ ਤਿਆਰੀਆਂ ਕੁਝ ਹੀ ਪਲਾਂ ਦੇ ਵਿੱਚ ਜਿਹੜੀਆਂ ਉਹ ਮੁਕੰਮਲ ਹੋ ਜਾਣੀਆਂ ਆ। ਸੋ ਦੇਖੋ, ਕਰੀਬ 40 ਤੋਂ 50 ਕਿਸਮਾਂ ਦੇ ਜਿਹੜੇ ਫੁੱਲ ਨੇ ਉਹ ਲਗਾਏ ਜਾਣੇ ਆ। ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸਜਾਇਆ ਜਾਣਾ ਆ। ਸੋ ਦੂਰ ਦੂਰ ਤੱਕ ਜੇਕਰ ਤਸਵੀਰਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਹ ਪ੍ਰਵਾਸੀ ਵੀਰ ਜੋ ਵੈਸਟ ਬੰਗਾਲ ਤੋਂ ਆਏ ਨੇ, 130 ਦੇ ਕਰੀਬ ਇਹ ਵੀਰ ਹੁਣੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇਹ ਫੁੱਲਾਂ ਦੀ ਸਜਾਵਟ ਕਰਨ ਪਹੁੰਚੇ ਨੇ। ਖਾਸ ਤੌਰ ਤੇ ਹਰ ਸਾਲ ਭਾਵੇਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੂਰਬ ਹੋਵੇ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੂਰਬ ਹੋਵੇ, ਸੋ ਉਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਜ਼ਰੂਰ ਰਹਿੰਦਾ ਹੈਗਾ ਹੈ। ਤੇ ਨਾਲ ਦੇ ਨਾਲ ਇਹ ਜਿਹੜੇ ਵੀਰ ਆਉਂਦੇ ਨੇ ਵੈਸਟ ਬੰਗਾਲ ਤੋਂ, ਇਹਨਾਂ ਦੇ ਵਿੱਚ ਵੀ ਜਿਹੜਾ ਇੱਕ ਖਾਸਾ ਉਤਸ਼ਾਹ ਦੇਖਣ ਨੂੰ ਮਿਲਦਾ। ਸੋ ਜ਼ਰੂਰ ਜੇਕਰ ਗੱਲ ਕਰ ਲਈਏ ਤਾਂ ਕੁਝ ਵਿਦੇਸ਼ੀ ਫੁੱਲ ਵੀ ਹੁੰਦੇ ਨੇ ਇਹਨਾਂ ਦੇ ਵਿੱਚ, ਜੋ ਖਾਸ ਕਰਕੇ ਏਅਰ ਕੰਡੀਸ਼ਨਰ ਟਰੱਕਾਂ ਦੇ ਵਿੱਚ ਲਿਆਏ ਜਾਂਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਟਾਈਮਿੰਗ ਹੁੰਦੀ ਹੈ ਕੁਝ ਸਮੇਂ ਲਈ ਹੁੰਦੀ ਹੈ, ਜਿਸ ਕਰਕੇ ਉਹਨਾਂ ਦਾ ਖਾਸ ਖਿਆਲ ਵੀ ਰੱਖਣਾ ਪੈਂਦਾ, ਤਾਂ ਇਸ ਕਰਕੇ ਏਅਰ ਕੰਡੀਸ਼ਨਰ ਟਰੱਕਾਂ ਦੇ ਵਿੱਚ ਲਿਆਂਦੇ ਜਾਂਦੇ ਨੇ। ਤਾਂ ਕਰੀਬ 3 ਤੋਂ 4 ਟਨ ਤੱਕ ਕਹਿ ਲਈਏ ਜਿਹੜੇ ਇਹ ਫੁੱਲ ਨੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਪਰ ਪੂਰੇ ਹਰਮੰਦਰ ਸਾਹਿਬ ਦੇ ਵਿੱਚ ਜੇਕਰ ਗੱਲ ਕਰ ਲਈਏ, ਜੋ ਸਜਾਵਟ ਹੋਣੀ ਹੈ ਉਸ ਦੇ ਫੁੱਲਾਂ ਦੀ ਕੋਈ ਗਿਣਤੀ ਨਹੀਂ ਕਿ ਕਿੰਨੇ ਕੁ ਫੁੱਲ ਉੱਥੇ ਲੱਗ ਸਕਦੇ ਨੇ। ਅਜਿਹਾ ਜੇਕਰ ਗੱਲ ਕਰ ਲਈਏ ਤਾਂ ਪੂਰੀ ਪਰਿਕਰਮਾ ਜਿਹੜੀ ਆ ਫਿਲਹਾਲ ਸਜਾ ਦਿੱਤੀ ਗਈ ਆ, ਪਰ ਦੂਜੇ ਪਾਸੇ ਜੇਕਰ ਮੈਂ ਗੱਲ ਕਰ ਲਾਂ ਤਾਂ ਜੋ ਦਰਸ਼ਨੀ ਡਿਉਢੀ ਆ ਉਹ ਸੰਗਤਾਂ ਦੇ ਸਹਿਯੋਗ ਨਾਲ, ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਰਾਤ ਨੂੰ ਸਜਾਈ ਜਾਂਦੀ ਹੈ। ਸੋ ਜ਼ਰੂਰ ਸੇਵਾਦਾਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਫੁੱਲਾਂ ਦੇ ਬਾਰੇ ਜਾਣਾਂਗੇ ਕੀ ਕੀ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਕੀ ਕੀ ਜਿਹੜੀਆਂ ਰਹਿ ਗਈਆਂ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਪਿਆਰਿਓ ਤੁਹਾਡਾ?
ਕਮਲਦੀਪ ਸਿੰਘ ਜੀ।
ਪਿਆਰਿਓ, ਕਿੰਨਾ ਕੁ ਉਤਸ਼ਾਹ ਰਹਿੰਦਾ ਹੈ ਜਦੋਂ ਲੱਗਦਾ ਕਿ ਪ੍ਰਕਾਸ਼ ਪੂਰਬ ਆ ਰਿਹਾ ਮਹਾਰਾਜ ਦਾ? ਕਿੰਨੀ ਦੇਰ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਹੋ?
ਮਹਾਰਾਜ, ਸਾਨੂੰ ਤਾਂ ਚਾਅ ਚੜ੍ਹ ਜਾਂਦਾ ਜੀ ਪ੍ਰਕਾਸ਼ ਪੂਰਬ ਆਵੇ, ਤੇ ਤਕਰੀਬਨ ਕਹਿ ਲਓ ਕਿ 4 ਤੋਂ 5 ਦਿਨ ਸਾਨੂੰ ਲੱਗਦੇ ਹੈਗੇ ਜੀ ਫੁੱਲਾਂ ਦੀ ਸੇਵਾ ਵਾਸਤੇ।
ਹਾਂਜੀ।
ਜਦੋਂ ਤਰੀਕ ਉਲੀਕੀ ਜਾਂਦੀ ਹੈ, ਫਿਰ ਮਨ ਦੇ ਵਿੱਚ ਕਿੰਨਾ ਕੁ ਰਹਿੰਦਾ ਹੈ ਕਿ ਆਪਾਂ ਗੁਰੂ ਦੇ ਦਰ ਤੇ ਜਾ ਕੇ ਸੇਵਾ ਕਰਨੀ?
ਇਹ ਤੇ ਚਾਅ ਬਹੁਤ ਹੁੰਦਾ ਜੀ ਕਿ ਛੇਤੀ ਤੋਂ ਛੇਤੀ ਸਾਨੂੰ ਸੱਦਾ ਆਵੇ ਤੇ ਅਸੀਂ ਜਾਈਏ ਜੀ, ਸੇਵਾ ਕਰੀਏ ਜਾ।
ਬਿਲਕੁਲ। ਸੋ ਵਿਦੇਸ਼ਾਂ ਤੋਂ ਵੀ ਆਉਂਦੀ ਹੈ ਸੰਗਤਾਂ ਕਹਿੰਦੇ ਸੇਵਾ ਕਰਨ।
ਹਾਂਜੀ ਹਾਂਜੀ, ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ ਜੀ ਬਹੁਤ।
ਕਿੰਨੇ ਤਰ੍ਹਾਂ ਦੇ ਜਿਹੜੇ ਫੁੱਲ ਨੇ ਅੱਜ ਹਰਿਮੰਦਰ ਸਾਹਿਬ ਦੇ ਵਿੱਚ ਲੱਗ ਜਾਣਗੇ? ਸਾਰੇ ਪਰਕਰਮਾ 'ਚ ਤਾਂ ਲੱਗ ਚੁੱਕੇ ਨੇ।
ਬਹੁਤ ਤਰ੍ਹਾਂ ਦੇ ਫੁੱਲ ਹੈ ਜਿਹੜੇ ਬਾਹਰੋਂ ਵੀ ਆਉਂਦੇ ਫੁੱਲ, ਇਹ ਇਕੱਲਾ ਇੰਡੀਆ ਦਾ ਫੁੱਲ ਨਹੀਂ ਹੈਗਾ, ਬਹੁਤ ਕੰਟਰੀਆਂ ਤੋਂ ਫੁੱਲ ਆ ਰਹੇ ਜਿਹੜੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਲੱਗ ਰਹੇ।
ਬਿਲਕੁਲ। ਦਰਸ਼ਨੀ ਡਿਉਢੀ ਦੀ ਕਿੰਨੇ ਕੁ ਵਜੇ ਤਿਆਰੀ ਕਰਦੇ ਹੋ? ਰਾਤ ਨੂੰ ਜਦੋਂ ਸਮਾਂ ਹੁੰਦਾ ਹੈ ਸਮਾਪਤੀ ਦਾ, ਸੁਖਾਸਨ ਸਾਹਿਬ ਵੇਲੇ ਦਾ, ਫਿਰ ਉਸ ਤੋਂ ਬਾਅਦ ਤਿਆਰੀ ਕਰਦੇ ਹੋ?
ਨਹੀਂ, ਦਰਸ਼ਨ ਡਿਉਢੀ ਦੀ ਤਿਆਰੀ ਚੱਲ ਰਹੀ ਹੈ ਜੀ ਹੁਣ ਵੀ।
ਚੱਲਦੀ ਪਈ ਹੈ।
ਹਾਂਜੀ।
ਤੇ ਉਧਰ ਕਿੰਨੇ ਕੁ ਜਿਹੜੇ ਆਪਣੇ ਸੇਵਾਦਾਰ ਲੱਗੇ ਨੇ ਸੇਵਾ ਕਰਨ ਤੇ?
ਉੱਥੇ ਤਕਰੀਬਨ 20-25 ਸੇਵਾਦਾਰ ਹੈਗੇ ਜਿਹੜੇ ਇਸ ਵੇਲੇ ਸੇਵਾ ਕਰ ਰਹੇ ਆ ਜੀ।
ਕਿਵੇਂ ਦੇਖੀਏ ਆਪਾਂ ਜੇਕਰ ਫੁੱਲਾਂ ਦੀ ਗੱਲ ਕਰ ਲਈਏ, ਖਾਸ ਧਿਆਨ ਕਿੱਦਾਂ ਰੱਖਿਆ ਜਾਂਦਾ ਹੈ? ਕਿਉਂਕਿ ਕੁਝ ਸਮਾਂ ਹੁੰਦਾ ਇਹਨਾਂ ਦਾ ਜਿਸ ਤੋਂ ਬਾਅਦ ਇਹ ਮੁਰਝਾਣੇ ਸ਼ੁਰੂ ਕਰ ਦਿੰਦੇ, ਫਿਰ ਕਿੱਦਾਂ ਧਿਆਨ ਰੱਖਿਆ ਜਾਂਦਾ ਇਹਨਾਂ ਦਾ?
ਤੁਸੀਂ ਇਹਨੂੰ ਹੁਣ ਵੀ ਦੇਖੋ, ਤੁਸੀਂ ਦੇਖੋ ਅੰਦਰ ਏਸੀ ਚੱਲ ਰਿਹਾ ਹੈ, ਏਸੀ ਦੇ ਵਿੱਚ ਹੀ ਰੱਖੇ ਆ ਫੁੱਲ। ਜੇ ਬਾਹਰ ਆਪਾਂ ਰੱਖਾਂਗੇ ਤਾਂ ਖਰਾਬ ਹੋ ਜਾਊਗੇ, ਤੇ ਇਸੇ ਕਰਕੇ ਇਹਨੂੰ ਅੰਦਰ ਏਸੀ ਦੇ ਵਿੱਚ ਹੀ ਰੱਖਿਆ ਗਿਆ ਹੈ।
ਸੋ ਹੋਰ ਸੰਗਤਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਖਾਸ?
ਬਸ ਇਹ ਹੈ ਕਿ ਵੱਧ ਤੋਂ ਵੱਧ ਪ੍ਰਕਾਸ਼ ਪੁਰਬ ਤੇ ਪਹੁੰਚੋ ਜੀ ਤੇ ਗੁਰੂ ਸਾਹਿਬ ਦਾ ਆਪਾਂ ਜਿਹੜਾ ਪ੍ਰਕਾਸ਼ ਪੁਰਬ ਉਤਸ਼ਾਹ ਦੇ ਨਾਲ ਮਨਾਈਏ।
ਬਾਬਾ ਬੁੱਢਾ ਸਾਹਿਬ ਜੀ ਨੇ 95 ਸਾਲ ਦੀ ਉਮਰ ਦੇ ਵਿੱਚ ਹੈਡ ਗ੍ਰੰਥੀ ਸੌਂਪਿਆ ਗਿਆ ਉਹਨਾਂ ਨੂੰ ਪਹਿਲਾ ਹੁਕਮਨਾਮਾ, ਸੰਤਾ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਸੋ ਜਦੋਂ ਉਹ ਪੰਕਤੀਆਂ ਹੀ ਸੁਣਦੇ ਆ ਤਾਂ ਮਨ ਦੇ ਵਿੱਚ ਇੱਕ ਅਲੱਗ ਜੋਸ਼ ਆ ਜਾਂਦਾ।
ਹਾਂਜੀ, ਉਹ ਅਲੱਗ ਜੋਸ਼ ਹੈਗਾ ਜੀ। ਉਹ ਪੰਕਤੀਆਂ ਦੇ ਨਾਲ ਇਹ ਹੈ ਕਿ ਮਨ ਨੂੰ ਬਹੁਤ ਹੁੰਦਾ ਕਿ ਹਾਂ ਵੀ ਅਸੀਂ ਅੱਜ ਦੀ ਜਿਹੜੀ ਪੀੜ੍ਹੀ ਆ ਗੁਰੂ ਨਾਲ ਟੁੱਟੀ ਪਈ ਆ ਜੀ ਬਹੁਤ। ਠੀਕ ਹੈ ਜੀ। ਗੁਰੂ ਸਾਹਿਬ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪੀੜ੍ਹੀ ਨੂੰ, ਕਿ ਨਵੀਂ ਪੀੜ੍ਹੀ ਗੁਰੂ ਸਾਹਿਬ ਦੇ ਨਾਲ ਦਰਬਾਰ ਤੇ ਆਵੇ, ਮੱਥਾ ਟੇਕੇ ਤੇ ਗੁਰੂ ਸਾਹਿਬ ਦੇ ਨਾਲ ਜੁੜੇ ਜੀ।
ਜੋ ਨੌਜਵਾਨ ਸਿੱਖੀ ਤੋਂ ਵਾਂਝੇ ਰਹਿ ਗਏ ਨੇ, ਵਿਛੜਦੇ ਜਾ ਰਹੇ ਨੇ, ਉਹਨਾਂ ਲਈ, ਨੌਜਵਾਨਾਂ ਲਈ ਕੋਈ ਖਾਸ ਸੁਨੇਹਾ?
ਸੁਨੇਹਾ ਤਾਂ ਇਹ ਹੈ ਜੀ ਕਿ ਵੱਧ ਤੋਂ ਵੱਧ ਗੁਰੂ ਸਾਹਿਬ ਦੇ ਨਾਲ ਜੁੜੋ ਜੀ ਤੇ ਸੇਵਾ ਕਰੋ ਤੇ ਨਸ਼ਿਆਂ ਦਾ ਤਿਆਗ ਕਰੋ ਜੀ, ਕਿ ਨਸ਼ਿਆਂ ਦਾ ਕੋਹੜ ਜਿਹੜਾ ਹੈਗਾ ਸਾਡੇ ਉਹਨੂੰ ਆਪਾਂ ਛੱਡੀਏ ਤੇ ਜਿੰਨਾ ਗੁਰੂ ਸਾਹਿਬ ਦੇ ਬਾਣੀ ਪੜ੍ਹੀਏ, ਬਾਣੇ ਵਾਲੇ ਬਣੀਏ।
ਧੰਨਵਾਦ, ਵਾਹਿਗੁਰੂ ਜੀ ਕਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਵੀਰ ਜੀ ਹੁਣਾਂ ਦਾ ਸੁਨੇਹਾ, ਖਾਸ ਕਰਕੇ ਜਿਹੜੇ ਨੌਜਵਾਨ ਸਿੱਖੀ ਤੋਂ ਵਾਂਝੇ ਨੇ, ਸਿੱਖੀ ਨੂੰ ਛੱਡਦੇ ਜਾ ਰਹੇ ਨੇ, ਉਹਨਾਂ ਲਈ ਖਾਸ ਸੁਨੇਹਾ ਕਿ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਦੇ ਲੜ ਲੱਗੀਏ, ਗੁਰੂ ਘਰਾਂ ਦੇ ਵਿੱਚ ਸੇਵਾ ਕਰੀਏ, ਬਾਣੀ ਬਾਣੇ ਦੇ ਨਾਲ ਜੁੜੀਏ। ਸੋ ਤਿਆਰੀਆਂ ਦੀ ਜੇਕਰ ਗੱਲ ਕਰ ਲਈਏ ਤਾਂ ਅੱਜ ਰਾਤ ਤੱਕ ਇਹ ਤਿਆਰੀਆਂ ਮੁਕੰਮਲ ਹੋ ਜਾਣੀਆਂ। ਰਾਤ ਨੂੰ 12 ਵਜੇ ਸੰਗਤਾਂ ਦਰਸ਼ਨੀ ਡਿਉਢੀ ਦੇ ਲਾਈਨ ਦੇ ਵਿੱਚ ਲੱਗ ਕੇ ਜ਼ਰੂਰ ਮੱਥਾ ਟੇਕਣ ਪਹੁੰਚਦੀਆਂ ਹੈਗੀਆਂ ਨੇ, ਨਤਮਸਤਕ ਹੋਣ ਪਹੁੰਚਦੀਆਂ ਨੇ। ਸੰਗਤਾਂ ਦੇ ਮਨ ਦੇ ਵਿੱਚ ਇੱਕ ਆਸਥਾ ਹੁੰਦੀ ਹੈ ਕਿ ਇਸ ਪ੍ਰਕਾਸ਼ ਪੁਰਬ ਮੌਕੇ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋਈਏ। ਜਿਹੜੇ ਵਿਦੇਸ਼ਾਂ ਦੇ ਵਿੱਚ ਸੰਗਤਾਂ ਰਹਿੰਦੀਆਂ ਨੇ, ਉਹ ਆਪਣੇ ਨੇੜਲੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਸ ਪ੍ਰਕਾਸ਼ ਪੁਰਬ ਨੂੰ ਸ਼ਰਧਾ ਭਾਵਨਾਵਾਂ ਦੇ ਨਾਲ ਮਨਾਉਂਦੀਆਂ ਹੈਗੀਆਂ ਨੇ। ਪਰ ਕਈ ਸੰਗਤਾਂ ਦੇ ਵਿੱਚ ਅਜਿਹਾ ਚਾਅ ਰਹਿੰਦਾ ਹੈ ਜੋ ਵਿਦੇਸ਼ਾਂ ਦੀ ਧਰਤੀ ਤੋਂ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚਦੀਆਂ ਨੇ। ਪਰ ਜੇਕਰ ਮੈਂ ਸੇਵਾਦਾਰਾਂ ਦੀ ਤਸਵੀਰਾਂ ਦਿਖਾਵਾਂ ਤਾਂ ਜ਼ਰੂਰ ਤੁਹਾਨੂੰ ਉਹ ਸੇਵਾ ਕਰਦੇ ਨਜ਼ਰ ਆਉਣਗੇ। ਹਾਲਾਂਕਿ ਬਾਹਰ ਬਾਰਿਸ਼ ਜਿਹੜੀ ਉਹ ਜ਼ਰੂਰ ਹੋ ਰਹੀ ਹੈਗੀ ਹੈ, ਪਰ ਫਿਰ ਵੀ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਆ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। 130 ਕਰੀਬ ਦੇ ਜਿਹੜੇ ਇਹ ਵੀਰ ਨੇ, ਪ੍ਰਵਾਸੀ ਵੀਰ ਵੈਸਟ ਬੰਗਾਲ ਤੋਂ ਆਉਂਦੇ ਨੇ, ਪਰ ਉਸ ਤੋਂ ਵੀ ਵੱਡੇ ਪੱਧਰ ਤੇ ਖਾਸ ਜਿਹੜਾ ਆ ਉਹ ਉਤਸ਼ਾਹ ਰਹਿੰਦਾ ਹੈਗਾ ਆ। ਬਾਈ ਜੀ, क्या नाम है आपका?
शिवनाथ पोड़े।
कहाँ से आए हैं?
कलकत्ता।
कलकत्ता से। मन में कैसा रहता है कि जब यहाँ आना होता है, अमृतसर में गुरुद्वारा साहिब है यहाँ पे, तो क्या महसूस करते हो?
हाँ, मैं मैसेज अच्छे करता है। मैं काम पे लिए आया, काम पे आया और स्वर्ण मंदिर भी देख पाएगा।
बिल्कुल। पहली बार आए हो यहाँ?
हाँ, काम पे आया कलकत्ता से, एक फूलों का काम पे।
अच्छा, तो एक काम के बहाने गुरु के दर्शन भी हो गए।
हाँ, दर्शन भी हो जाए।
एक ऐसा स्थान जो पूरे दुनिया में कहीं नहीं है।
अच्छा लगेगा, अच्छा लगेगा।
बहुत अच्छा लगा यहाँ पे।
हाँ।
यहाँ पे खाना वगैरह, लंगर वगैरह छका?
हाँ, सभी अच्छा है।
ਸੋ ਬਿਲਕੁਲ ਇਹ ਵੀਰ ਹੋਣਾ ਨੇ ਕਿਹਾ ਹੈ ਕਿ ਮੈਨੂੰ ਇੱਕ ਕੰਮ ਦੇ ਬਹਾਨੇ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਦਾ ਵੀ ਮੌਕਾ ਮਿਲਿਆ। ਸੋ ਅਜਿਹੇ ਜਿਹੜੇ ਭਾਗ ਨੇ ਉਹ ਅਕਾਲ ਪੁਰਖ ਖੋਲ੍ਹਦਾ ਹੈ। ਕਰਨ ਕਰਾਵਣ ਕਰਨੇ ਹਾਰ, ਸੋ ਇਹ ਪਰਮਾਤਮਾ ਕਰਨ ਵਾਲਾ ਹੈ। ਸੋ ਆਪਾਂ ਗੱਲ ਕਰ ਲਈਏ, ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਣਗੀਆਂ, ਖਾਸਾ ਉਤਸ਼ਾਹ ਦੇਖਣ ਨੂੰ ਮਿਲੇਗਾ। ਸੋ ਆਓ ਤੁਹਾਨੂੰ ਤਸਵੀਰਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਜੋ ਪੂਰੀ ਸਜਾਵਟ ਕੀਤੀ ਗਈ ਆ ਉਹਦੀਆਂ ਵੀ ਰੁਖ ਕਰਦੇ ਆ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।